ਨਿੱਤੇ ਚੱਲਦਾ ਹੈ ਪਰ ਉਹ ਚੱਲਦਾ ਨਹੀਂ ਮਤਲਬ ਅੱਜ 15 15 20 ਮਿੰਟਾਂ ਬਾਅਦ ਤੇਲ ਫੇਰ ਪੈ ਰਿਹਾ ਜੀ ਨਵੇਂ ਜ਼ੀਰੋ ਬੇਚ ਰੇਟ ਕਰਕੇ ਲਾਉਂਦੇ ਵਿੱਚ ਹੋਈ ਹੈ ਕਾਫੀ ਕਮੀਆਂ ਪਾਈਆਂ ਗਈਆਂ ਨੇ ਕਿ ਟਾਈਮ ਸਭ ਦੇ ਕੋਈ ਨਾਲ ਨਾਲ ਸਵਾਈ ਕਰਾ ਰਹੇ ਹੈ ਜੀ ਜਿੱਦਾਂ ਇਹ ਕਾਗ ਨਿਕਲੀ ਇਹਨਾਂ ਦੇ ਸਵਾਈ ਕਰਾਉਣੋਂ ਖਾਂਦੇ ਮਤਲਬ ਜਿੱਦਾਂ ਬੈਠੇ ਕਾਗ ਉਹ ਫੁੱਟਣ ਦੇ ਨਾਲ ਨਾਲ ਸਵਾਈ ਕਰਾ ਰਹੇ ਹੈ ਜੀ ਸਰ ਗਲਵਸ ਤੇ ਗੈਪ ਦਾ ਇਸ਼ੂ ਆ ਰਿਹਾ ਹੈ ਉਹ ਕਿਉਂ ਹੈ ਸਰ ਗਲਵਸ ਕਰਕੇ ਨਹੀਂ ਪਾ ਸਕਦੇ ਗਰਮ ਚੀਜ਼ ਹੈ ਗਲਵਸ ਸੜ ਜਾਣੇ ਝ ਗਲਾਸਟਿਕ ਜਾ ਸਕਦਾ ਵਿੱਚ ਤੇ ਗੈਪ ਵੀ ਨਹੀਂ ਪਾਈ ਗਈ ਨਵੇਂ ਟਰਬਨ ਪਾਈ ਹੈ ਮੈਂ ਗੈਪ ਨਹੀਂ ਲਾ ਸਕਦਾ ਕਿ ਜਿਹੜੇ ਕੋਈ ਸਾਡੇ ਸਰਕਾਰ ਵੱਲੋਂ ਇਹਦਾ ਤੁਹਾਨੂੰ ਦਿੱਤੀ ਗਈ ਹੈ ਤੇ ਅਸੀਂ ਪਾਲਣਾ ਕਰੋਗੇ ਹਾਂਜੀ ਕਰਾਂਗੇ ਜੀ ਕਰਨੀ ਕਿ ਨਹੀਂ ਹਾਂਜੀ ਹਾਂਜੀ ਕਹਿ ਪਾਵਾਂਗੇ ਇਹ ਭੁਤਾਨ ਕਿਹੜੀ ਹੈ ਕਿ ਏਕੀ ਦੇ ਨਾਂ ਤੇ ਹੈ ਤੁਹਾਡੀ ਇਹ ਮਿਸ਼ਰ ਕਾਂ ਦੇ ਨਾਂ ਤੇ ਚੱਲ ਰਹੀ ਜਵਾਲਾ ਰਾਮ ਗੋੜਾ ਸ਼ਾਹ ਦੀ ਠੀਕ ਜੀ ਉਹ ਮਾਰੀਓ ਉੱਤਰ ਲੋ ਉੱਤਰ ਬੋੜੂ ਨੇ ਨੀਂਹ ਨਾ ਪਾਉਣ ਵਾਲਾ ਕੱਟੇ ਰਹਿੰਦੀ ਹੈ ਅਮਰ ਜਨਲਿ ਦਾ ਵਰਮਨ ਜਦੋਂ ਅੱਜ ਉਹ ਸਾਡੇ ਦੇ ਲਈ ਆ ਗਏ ਬਾਕੀ ਕਿੱਥੇ ਲੋਕੋ ਆ ਵੀ ਦੋ ਹੀ ਹੁੰਦੇ ਆ ਲਾ ਬੋਲਾ ਅੱਜ ਅੱਜ ਮੋਰ ਤੋਂ ਇਹ ਮੋਰ ਟੈਸਟਿੰਗ ਫਰਤੀ

ਹਾਂ ਜੀ ਇਹਦਾ ਕੋਈ ਕੀ ਕਿਸ ਨਾਲ ਬੰਦੀ ਹੈ ਇਹ ਵੀ ਇਸੇ ਵਿਭਾਗ जरूर ਦੱਸੇਗਾ ਕੁਝ ਲੰਬੇ ਸਮੇ ਤੋਂ اور ਦੂਜੇ ਪਾਸੇ اور ਦੂਜੇ ਪਾਸੇ ਸੇਲ ਵਿਭਾਗ ਦੀ ਟੀਮ ਜਿੱਸਤਾ ਇੱਥੇ ਪਹੁੰਚੀ ਹੈ ਤੇ ਪਕੌੜਿਆਂ ਵਾਲਿਆਂ ਨੇ ਹੁਣ ਆਪਣੇ ਸਿਰ ਤੇ ਇਹਨਾਂ ਕਿ ਆਪ ਨੇ ਕੋ ਪਾਲੀ ਨਹੀਂ ਲੇ ਟੱਕਲੇ ਨਹੀਂ ਪਰ ਪੂਰਾ ਹੁਣ ਇੱਕ ਦਾਸਰੇ ਨੇ ਕਿ ਅਸੀਂ ਔਰ ਜੀ ਦੇ ਨਾਲ ਕੰਮ ਕਰ ਰਹੇ ਹਾਂ ਪਹਿਲਾਂ ਅਸੀਂ ਇਹ ਕਹਿ ਰਹੇ ਸੀ ਕਿ ਅਜੇ ਸੇਫਟੀ ਕੋਈ ਹੋਈ ਨਹੀਂ ਸੀ ਅਜੇ ਤੱਕ ਇਹ ਵੀ ਪਾ ਲਈ ਕੋਈ ਚੀਜ਼ ਨਾ ਆਈ ਹੁਣ ਫੇਰ ਵੀ ਟੱਕਲੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਦ ਅੰਮ੍ਰਿਤ ਸਰ ਦੇ ਅੰਮ੍ਰਿਤਸਰ ਦੇ ਲਾਇਆ ਹੈ ਸਰ ਕਦੀ ਕਰਨਾ ਚਾਹੀਦਾ ਹੈ ਕੋੜੀਆਂ ਮਾਲੀਆਂ ਦੁਕਾਨਾਂ ਰੀਮਪੁਰ ਦੁਕਾਨਾਂ ਦੇ ਅੰਮ੍ਰਿਤਸਰ ਦੇ ਵਿੱਚ ਅੱਜ ਤੇਜਪਾਲ ਦੀ ਟੀਮ ਨੇ ਜਦੋਂ ਰੇਡ ਕੀਤੀ ਹੈ ਤੇ ਦੁਕਾਨਦਾਰਾਂ ਨੂੰ ਆਸਾਂ ਪੈਰਾਂ ਦੀ ਪੈ ਗਈ ਹੈ ਔਰ ਆਪਣੇ ਜਿਹੜੇ ਸੈਂਪਲ ਆ ਉਹ ਆਪਣੇ ਹੱਤੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ ਜਾਫਰ <tuk tangan> hani. Oh, God. Salaam alaikum wa rahmatullah wa barakatuh. வெந்தையா ஹடி ஹடி சும்மா மைக் தரேனா மைக் தரே ஹப்பா வந்து போறாரு வந்து பாடி பாடி ஆமா பாருங்க பாப்பள நான் சொல்லிட்டு நிக்கிறேன் अच्छा क्या हुआ क्या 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 ਕੀ ਤਮੰਗ ਬਾਅਦ ਵਿੱਚ ਬੰਦ ਹੋ ਜਾਂਦਾ ਜੀ ਸਰ ਜੀ ਸਰ ਅੱਜ ਇਹ ਇਹ ਗ੍ਰੀਵੈਂਸ ਕਿਉਂ ਕਿਉਂਕਿ ਅਸੀਂ ਆਈ ਥਿੰਕ ਸੋੜੀਆਂ ਵਾਲਾ ਪੁਲ ਕਹਿੰਦੇ ਐ ਨਾ ਭੰਡਾਰੀ ਪੁਲ ਦੇ ਤਸਦੀਕ ਹੀ ਹੈ ਉੱਥੇ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਂਦਾ ਉਹਦੇ ਅਸੀਂ ਅੱਜ ਉੱਥੇ ਚੈਕਿੰਗ ਕੀਤੀ ਸੀ ਬਿਕੋਜ਼ ਤੁਹਾਡੀ ਮੀਡੀਆ ਦੇ ਮਾਧਿਅਮ ਰਾਹੀਂ ਉਹ ਨਜ਼ਰ ਆਇਆ ਸੀ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਏਰੀਆ ਜਿਹੜੀਆਂ ਆ ਆ ਤਰਾ ਮੈਂ ਆ ਉਹ ਜੋ ਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਅਚਨਚੇ ਚੈਕਿੰਗ ਕੀਤੀ ਗਈ ਹੈ ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਾਮਾਨ ਸਾਰਾ ਉਹ ਅਨਕਵਰਡ ਸੀ ਔਰ ਆਇਲ ਜਿਹੜਾ ਸੀ ਉਹ ਡੀਪ ਫਰਾਈਟ ਲੱਗ ਰਿਹਾ ਸੀ ਤਾਂ ਅਸੀਂ ਇਸ ਮੁਤਲਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਨਾ ਜਿੰਨਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਜੇ ਕੋਈ ਕਮੀ ਪਈ ਜਾਂ ਹੋਰ ਸਵਾਲ ਹੋਵੇ ਲੇਕੋ ਕਾਰਵਾਈ ਕਰਤੀ ਹੈ ਜੇ ਨਾਹੀਂ ਜਿੰਨਕ ਚਲਾਨ ਇਸ਼ੂ ਕਰ ਦਿੱਤਾ ਇਹਨਾਂ ਨੂੰ ਕਹਿ ਦਿੱਤਾ ਹੈ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈੱਡ ਕੈਪਸ ਪਾ ਕੇ ਰੱਖੋ ਤະລਵਸ ਪਕਾ ਗੇ ਰੱਖੋ ਦੇਖੋ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਿਹਾ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ ਸੋ ਇਹਨਾਂ ਵੱਲੋਂ ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ ਤੋਂ ਅੱਜ ਜਿਹੜਾ ਅਸੀਂ ਇੱਕ ਫਰਾਈਂਗ ਹੋ ਜਿਹੜਾ ਸੈਂਪਲ ਔਰ ਚਲਾਉਣ ਇਹਦਾ ਇਸ਼ੂ ਕਰ ਦਿੱਤਾ ਤੇ ਇਹ ਕਿੰਨੇ ਦਿਨ ਦਾ ਪੁਰਾਣਾ ਲੱਗਦਾ ਹੈ ਤੇ ਨਾਲ ਤੇਲ ਦੇਖੋ ਤੇਲ ਜੋ ਐਸ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਹਿੰਦੇ ਸੀ ਡੇਲੀ ਪਾ ਰਹੇ ਆ ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਆ ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਆ ਤੇਲ ਬਾਕੀ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਲੋਕ ਇੱਥੇ ਜਿਉਂ ਵੀ ਦੇਖੋ ਪਕੌੜੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਨੇ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹੇ। ਕੰਪਲੇਂਟ ਕੀ ਆਈ ਉਹਨਾਂ ਨੂੰ ਮੰਗ ਕੇ। ਕੰਪਲੇਨ ਕੀ ਆਈ ਸੀ ਤੁਹਾਨੂੰ? ਕੰਪਲੀਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫਰਾਈਟ ਲੱਗ ਰਿਹਾ ਇਹ ਤੇ ਆਣਾ ਦੇਨੇ ਆ ਬਾਕੀ ਸਹਿਰ ਮਾਰਕੀਓ ਦੇਨੇ ਆ ਦੇਖੋ ਤਿਹਾਰਾਂ ਦੇ ਤਿਹਾਰਾ ਦੇ ਤੁਸੀਂ ਲਗਾਤਾਰ ਜੋ ਸਵੀਟ ਸ਼ਾਪਸ ਐ ਔਰ ਦੇਕੀ ਸ਼ਾਪਸ ਨੇ ਔਰ ਜੋ ਵੀ ਕੋਈ ਮੈਨੂਫੈਕਚਰਰ ਨੇ ਉਹ ਵੀ ਸੈਂਪਲਿੰਗ ਕਰ ਰਹੇ ਆ ਉਹ ਵੀ ਇੱਕ ਤਿਹਾਰ ਦਾ ਪਾਰਟ ਐ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਆਪਾਂ ਸਾਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਾਈ ਵਗੈਰਾ ਖਵਾਉਂਦੇ ਤਾਂ ਥਿਸ ਇਜ਼ ਆਲਸੋ ਪਾਰਟ ਆਫ ਫੈਸਟੀਵਲ ਸੀਜ਼ਨ ਸੋ ਵੀ ਆਰ ਡੂਇੰਗ ਦ ਸੈਂਪਲਿੰਗ